ਤਿਆਰ ਮੇਰੇ ਮਿੱਤਰੋ, ਵੀ ਅਸੀਂ ਮਿਹਨਤਾਂ ਕੀਤੀਆਂ, ਮਿਹਨਤਾਂ ਨਹੀਂ, ਸਾਨੂੰ ਕਿਸੇ ਗੱਲ ਦੀ ਚਿੰਤਾ ਨਹੀਂ। ਵੀ ਸੋਚ ਸਕਿੱਲ ਵੱਡੀ ਆ ਓਏ, ਬਾਕੀ ਗੱਲ ਰੱਬ ਦੀ ਜਿਹੜੀ ਛੱਡੀ ਆ।
ਆਹ ਬਾਕੀ ਗੱਲ ਰੱਬ ਦੇ ਛੱਡੀ ਆ। ਭੋਡੀਪੁਰ ਦੀ ਟੀਮ ਦੇ ਤਿੰਨ ਖਿਡਾਰੀਆਂ ਦਾ ਬੇਟਾ ਤਿੰਨ ਹੀ ਖੇਡਣਗੇ। ਜੇ ਚੌਥਾ ਗਰਾਊਂਡ 'ਚ ਵੜਿਆ, ਟੀਮ ਸਕ੍ਰੈਚ ਹੋਣੀ ਆ। ਤਿੰਨ ਖਿਡਾਰੀਆਂ ਦਾ ਵੇਟ ਕਲੀਅਰ ਹੋ ਗਿਆ, ਉਹ ਤਿੰਨੇ ਮੁੰਡੇ ਗਰਾਊਂਡ 'ਚ ਆ ਜਾਣਾ। ਉਹਨਾਂ ਦਾ ਮੈਚ ਕੋਟ ਫੱਟੇ ਨਾਲ ਜਿਹੜਾ ਖੇਡਿਆ ਜਾਵੇਗਾ। ਲਓ ਸਾਹਮਣੇ ਸੂਰਤੀਆਂ ਪਿੰਡ ਹੈ, ਰੋੜੀ ਪਿੰਡ ਕਹਿੰਦੇ ਵੱਡਾ ਪਿੰਡ ਹੈ ਰਵੀ ਗੁਰਨੇ ਵਾਲਿਆ, ਬਲਵੀਰੋ ਭਾਬੀ ਦਾ ਪਿੰਡ ਸੀਗਾ ਰੋੜੀ। ਤੇ ਕਹਿੰਦੇ ਜ਼ਿਕਰ ਹੋਇਆ ਸਮਾਉ ਪਿੰਡ ਦੇ ਸੱਚੇ ਦੀਆਂ ਗੱਲਾਂ, ਆਹ ਕਦੇ ਮੌੜਾ ਪਿੰਡ ਦੇ ਜਿਉਣੇ ਦੀ ਗੱਲ ਇਤਿਹਾਸ ਦੇ ਵਿੱਚ ਹੋਈ ਹੈ। ਲਓ ਕਹਿੰਦੇ ਮੁੰਡਾ ਸੂਰਤੀਆਂ ਵਾਲਾ ਇਧਰਲੇ ਪਾਸੇ ਟੱਕਰ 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 ਟੱਕਰ।
ਲਓ ਸਾਹਮਣੇ ਟੱਕਰ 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 ਕਹਿੰਦੇ ਹੋ ਗਈ ਹੈ। ਪਰ ਸਾਹਮਣੇ ਦੇਖਾਂਗੇ ਨੰਬਰ ਜਿਹੜਾ ਕਹਿੰਦੇ ਜਾਫੀ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ। ਮਾਨ ਸਿੰਘ ਵਾਲਾ ਪਿੰਡ ਹੈ ਜਿਹਦੇ ਮੁੰਡਿਆਂ ਨਾਲ ਜਿਹੜੇ ਰੇਡਾਂ ਵੀ ਟੌਪ ਦੀਆਂ ਪਾ ਰਹੇ ਆ, ਜੱਫੇ ਵੀ ਕਹਿੰਦੇ ਕਮਾਲ ਦੇ ਮੁੰਡੇ ਲਾਈ ਆਉਂਦੇ ਆ। ਲੇਕਿਨ ਸੂਰਤੀ ਵਾਲਿਆ ਫਿੱਟ ਹੋ ਜਾ ਫਿੱਟ, ਹੁਣ ਗੱਲ ਤੁਹਾਡੇ ਤੇ ਖੜੀ ਆ। ਪਰ ਸਾਹਮਣੇ ਵੇਖਾਂਗੇ ਮੇਰੇ ਮਿੱਤਰੋ, ਰੇਡ ਪਾਉਣ ਦੇ ਲਈ ਕਹਿੰਦੇ ਨੌਜਵਾਨ ਫੇਰ ਜਿਹੜਾ ਕਹਿੰਦੇ ਤਿਆਰ ਆ।
ਆਓ ਕਹਿੰਦੇ ਕਬੱਡੀ ਪੈਂਦੀ ਆ, ਜੱਫੇ ਕਹਿੰਦੇ ਲੱਗਦੇ ਆ। ਅੱਜ ਦਾ ਮੇਲਾ ਕਹਿੰਦੇ ਚੋਟੀ ਦਾ ਮੇਰੇ ਮਿੱਤਰੋ, ਮਾਨ ਸਿੰਘ ਵਾਲਾ, ਦਾਨ ਸਿੰਘ ਵਾਲਾ, ਸੱਜਾ ਸਿੰਘ ਵਾਲਾ, ਨਿਹਾਲ ਸਿੰਘ ਵਾਲਾ, ਖੜਕ ਸਿੰਘ ਵਾਲਾ ਬੜੇ ਮਸ਼ਹੂਰ ਪਿੰਡ ਹੈ।
ਐਨ ਜੱਫੇ ਕਹਿੰਦੇ ਲੱਗਦੇ ਆ।
ਲਓ ਮੁੰਡਾ ਸੂਰਤੀਆਂ ਪਿੰਡ ਦਾ ਕਹਿੰਦੇ ਵੱਡੀ ਟਾਈ ਕਰਦਾ, ਝੰਡੂ ਕਿਤੇ ਚੌੜਕੀਆਂ, ਇਹ ਟੀਮਾਂ ਗਰਾਊਂਡ 'ਚ ਆ ਜਾਣਾ। ਭੋਡੀਪੁਰਾ ਤੇ ਕੋਟ ਫੱਤਾ ਇਹ ਟੀਮਾਂ ਵੀ ਗਰਾਊਂਡ ਦੇ ਲਾਗੇ ਆ ਜਾਣਾ। ਇਹ ਆ ਕਹਿੰਦੇ ਬਿੱਲਾ ਸੂਰਤੀਆਂ ਪਿੰਡ ਆ ਬਿੱਲੇ ਦਾ, ਇਹ ਆ ਮੁੰਡਾ ਹਰਿਆਣੇ ਵਾਲਾ। ਇਧਰਲੇ ਪਾਸੇ ਬਠਿੰਡੇ ਵਾਲਾ, ਬਠਿੰਡੇ ਵਾਲੇ।
ਹਾਂ ਲੈ ਵੀ ਕਾਲੇ ਬਠਿੰਡੇ ਵਾਲੇ ਨੇ ਮੁਕਤਸਰੀ ਮੁੰਡੇ ਆ, ਇਹ ਮੁਕਤਸਰੀਏ ਮੁੰਡੇ ਆ ਮੇਰੇ ਵੀਰੋ। ਇਹ ਮਾਨ ਸਿੰਘ ਵਾਲਾ ਕਹਿੰਦੇ ਜ਼ਿਲ੍ਹੇ ਮੁਕਤਸਰ ਦਾ ਪਿੰਡ ਹੈ। ਪਰ ਸਾਹਮਣੇ ਵੇਖਾਂਗੇ ਨੰਬਰ ਆਪਣੀ ਟੀਮ ਦੇ ਲਈ ਕਹਿੰਦੇ ਰੇਡਰ ਨੇ ਛੋੜ ਦਿੱਤਾ। ਦੋ ਜਾਫੀਆਂ ਮੁੰਡਿਆਂ ਨਾਲ ਕਹਿੰਦੇ ਸੂਰਤੀਆ ਪਿੰਡ ਹੈ। ਹੁਣ ਕੌਣ ਜੱਫਾ ਲਾਉਂਦਾ, ਕੌਣ ਗੱਲ ਬਣਾਉਂਦਾ ਵੱਖਰੀ। ਲੈ ਵੀ ਹੁਣ ਜੱਫੇ ਦੀ ਗੱਲ ਖੜੀ ਹੈ, ਜੇ ਆਹ ਰੇਡ ਤੇ ਜੱਫਾ ਲੱਗ ਗਿਆ ਤੇ ਮੈਚ ਨੇ ਬਣ ਜਾਣਾ। ਇੱਕੋ ਜੋਕਾ ਹਾਣ, ਮਿਹਨਤ ਵੱਖਰੀ ਆ, ਔਰ ਤਜਰਬਾ ਵੱਖਰਾ ਮੁੰਡਿਆਂ ਦਾ। ਪਰ ਸਾਹਮਣੇ ਵੇਖਾਂਗੇ ਮੁੰਡਾ ਮਾਨ ਸਿੰਘ ਵਾਲੀਆ ਕਹਿੰਦੇ ਬਾਟਾ ਵੜਦਾ ਜਾਂਦਾ ਹੈ।
ਆਓ ਕਹਿੰਦੇ ਸਾਹਮਣੇ ਚਰਚੇ ਆ ਮੁੰਡੇ ਮੁਕਤਸਰੀਏ ਖੇਡਦੇ ਆ, ਮੁਕਤਸਰ ਦੀਆਂ ਕਹਿੰਦੇ ਕਾਠੀਆਂ ਤੇਰੀ ਗੁਰਨੇ ਵਾਲੇ ਆ ਮਸ਼ਹੂਰ ਹੈ, ਕਹਿੰਦੇ ਚਰਚੇ ਕਹਿੰਦੇ ਮਾਘੀ ਦੇ ਮੇਲੇ ਦੇ ਹੋਏ ਆ। ਲਓ ਸਾਹਮਣੇ ਕਬੱਡੀ ਪੈਂਦੀ ਆ, ਗੁਰੂਆਂ ਦੀ ਧਰਤੀ ਆ, ਵੱਡਾ ਜ਼ਿਲ੍ਹਾ ਕਹਿੰਦੇ ਮੁਕਤਸਰ ਮਸ਼ਹੂਰ ਹੈ। ਲਓ ਸੂਰਤੀਆਂ ਵਾਲਾ ਜਿਹੜੇ ਸਰਸੇ ਦਾ ਆਹ ਨੌਜਵਾਨ ਕਬੱਡੀ ਪਾ ਰਹੇ ਆ। ਲਓ ਸਾਹਮਣੇ ਨੰਬਰ ਰੇਡਰ ਦਾ, ਜੇ ਦੋ ਵਾਰ ਚੈਨ ਟੁੱਟਦੀ ਆ ਤੇ ਨੰਬਰ ਜਿਹੜਾ ਰੇਡਰ ਨੂੰ ਦਿੱਤਾ ਜਾਵੇਗਾ ਜੇ ਦੋ ਵਾਰ ਚੈਨ ਟੁੱਟਦੀ ਹੈ। ਘੜੇਲੀ ਵਾਲਾ ਬਿੱਲਾ ਵੀ ਆ ਗਿਆ, ਵੱਡਾ ਮੱਲ ਹੈ ਘੜੇਲੀ ਪਿੰਡ ਆ ਜਿੱਥੋਂ ਦੇ ਰਾਜੇ ਵਰਗੇ ਵੱਡਾ ਮੇਲਾ ਕਰਾਉਂਦੇ ਆ। ਗੁਰਪ੍ਰੀਤ ਘੜੇਲੀ ਦਾ ਪਿੰਡ ਹੈ, ਕਦੇ ਗੱਗੂ ਦਾ ਕਦੇ ਜ਼ਿਕਰ ਹੋਇਆ। ਅਗਲੀ ਕਬੱਡੀ ਪਾਉਣ ਦੇ ਲਈ ਮੁੰਡਾ ਕਦੇ ਵਧਿਆ ਹੋਇਆ ਖੇਡ ਦੇ ਮੈਦਾਨ ਦੇ ਵਿੱਚ ਵੀ ਮੈਗੀਆਂ ਦਾ ਕਿੱਥੋਂ ਪਹਿਲਵਾਨ ਰੱਜਦੇ।
ਓਏ ਮਿੱਤਰੋ, ਜਹਾਜ਼ਾਂ ਨੂੰ ਨਾ ਰੋੜੇ ਵੱਜਦੇ,
ਅੜੇ ਨਾ ਪੜਾਕੂ ਮੂਹਰੇ ਕਦੇ ਡਿਗਰੀ,
ਤੇ ਚੋਰਾਂ ਮੂਹਰੇ ਅੜਦੇ ਨਾ ਜਿੰਦੇ ਸੋਹਣਿਆ।
ਆ ਮਾਵਾਂ ਦੀ ਜੋ ਛਾਤੀ ਵਿੱਚੋਂ ਮਿਲਦੀ ਦਲੇਰੇ,
ਉਹ ਪੈਕਟਾਂ ਦੇ ਦੁੱਧ ਕਿੱਥੋਂ ਦਿੰਦੇ ਸੋਹਣਿਆ।
ਆ ਬੇਰਕ ਵਾਲੀ ਲੱਸੀ ਨਾਲ ਤੇਜ਼ਾਬ ਨਹੀਂ ਹਟਦਾ।
ਓਏ ਕੌਲੇ ਚ ਬਣਾਉਣੀ ਕਹਿੰਦੇ ਪਾਉਣੀ ਪੈਂਦੀ ਆ। ਹਾਂਜੀ।
ਨਿਰੰਜਨ ਬਹਿਣੀਵਾਲ, ਬਾਬਾ ਧਰਮਦਾਸ ਕਬੱਡੀ ਕਲੱਬ ਦੇ ਜੋ ਇੰਚਾਰਜ ਆ ਨਿਰੰਜਨ ਬਹਿਣੀ ਵਾਲੇ, ਇੱਥੇ ਐਂਟਰੀ ਕਾਊਂਟਰ ਤੇ ਆ ਕੇ ਸਾਨੂੰ ਮਿਲਣ। ਬਾਹਰ ਦੀ ਗਰਾਊਂਡ ਦੇ ਬਾਹਰ ਦੀ ਆ ਕੇ ਐਂਟਰੀ ਕਾਊਂਟਰ ਤੇ ਮਿਲਣ ਮੈਨੂੰ।
ਲਓ ਸਾਹਮਣੇ ਵੇਖਾਂਗੇ ਉਧਰਲੇ ਪਾਸੇ ਮੇਰੇ ਮਿੱਤਰੋ, ਰੇਡ ਪਾਉਣ ਦੇ ਲਈ ਕਹਿੰਦੇ ਨਜ਼ਰ ਫੇਰ ਵਧਿਆ ਹੋਇਆ ਤਿੰਨ ਜਾਫੀ, ਮਾਨ ਸਿੰਘ ਵਾਲਾ ਪਿੰਡ ਹੈ ਆਨ ਚੋਬਰਾਂ ਦਾ। ਹੁਣ ਕੌਣ ਜੱਫਾ ਲਾਉਂਦਾ, ਕੌਣ ਗੱਲ ਬੱਕਰੀ ਬਣਾਉਂਦਾ? ਲਓ ਕਬੱਡੀ ਕਬੱਡੀ, ਪਰ ਸਾਹਮਣੇ ਵੇਖਾਂਗੇ ਨੰਬਰ ਰੇਡਰ ਨੇ ਜੋੜ ਦਿੱਤਾ ਲੈ ਵੀ ਕਾਲਿਆ।
ਆਹ ਨੰਬਰ ਰੇਡਰ ਦਾ ਵੀ ਗੁਰਨੇ ਪਿੰਡ ਵਾਲੇ ਪਰਲੀ ਫਲੈਕਸ ਆਹ ਮੈਂ ਤੋਂ ਬਾਅਦ ਜ਼ਰੂਰ ਅਨਾਉਂਸ ਕਰਦੇ, ਕਿਉਂਕਿ ਉਹਨਾਂ ਨੇ ਗਿਆਰਾਂ ਗਿਆਰਾਂ ਹਜ਼ਾਰ ਦਿੱਤਾ ਹੈ। ਲੈ ਵੀ ਕਿੰਨੀਆਂ ਫੋਟੋਆਂ ਲੱਗੀਆਂ ਨੇ, ਕਿਉਂਕਿ ਜਿਗਰਾ ਚਾਹੀਦਾ ਪੈਸਾ ਦੇਣ ਵਾਸਤੇ ਮੇਰੇ ਮਿੱਤਰੋ, ਉਹ ਚਰਚੇ ਹੁੰਦੇ ਆ। ਲੈ ਵੀ ਗੁਰਨੇ ਵਾਲੇ ਆ ਕਹਿੰਦੇ ਜਿਗਰਾ ਚਾਹੀਦਾ ਪੈਸੇ ਦੇਣ ਵਾਸਤੇ। ਲਓ ਕਬੱਡੀ ਪੈਂਦੀ ਆ ਸੂਰਤੀਆਂ ਪਿੰਡਾਂ ਮੁੰਡਿਆਂ ਦਾ, ਜੌੜਕੀਆਂ ਤੇ ਝੰਡੂ ਵਾਲੇ ਆ ਗਏ। ਹੱਥ ਖੜਾ ਕਰੋ ਜੀ, ਜੌੜਕੀਆਂ ਤੇ ਝੰਡੂ ਕੇ।
ਹਾਂ, ਜੋੜਕਿਆਂ ਤੇ ਝੰਡੂ ਕੇ ਦੋਨੋਂ ਟੀਮਾਂ ਗਰਾਊਂਡ ਦੇ ਲਾਗੇ ਲੱਗ ਜਾਣਗੀਆਂ। ਇਸ ਤੋਂ ਉੱਪਰਲਾ ਮੈਚ ਜਿਹੜਾ ਕਹਿੰਦੇ ਖੇਡਿਆ ਜਾਣਾ ਹੈ, ਪਰ ਸਾਹਮਣੇ ਵੇਖਾਂਗੇ ਸੂਰਮੀਆਂ ਪਿੰਡ ਕਹਿੰਦੇ ਚੋਬਰ ਦਾ, ਉਹ ਕਬੱਡੀ ਪਾਉਣ ਦੇ ਲਈ ਕਹਿੰਦੇ ਵਧਿਆ ਹੋਇਆ। ਹੁਣ ਤਿੰਨ ਜਾਫੀ ਆ, ਪਰ ਸਾਹਮਣੇ ਵੇਖਾਂਗੇ ਡਬਲ ਟੱਚ ਹੋਇਆ ਤੇ ਨੰਬਰ ਜਿਹੜਾ ਕਹਿੰਦੇ ਰੇਡਰ ਨੇ ਆਪਣੀ ਟੀਮ ਦੇ ਲਈ ਕਹਿੰਦੇ ਜੋੜ ਦਿੱਤਾ ਹੈ। ਵੀ ਪੈਂਦੀਆਂ ਨੇ ਰੇਡਾਂ ਯਾਰੋ ਚੜ ਚੜ ਕੇ, ਵੇਖਦਾ ਜਮਾਨਾ ਸਾਰਾ ਓਏ ਖੜ ਖੜ ਕੇ, ਵੀ ਲੱਗੂਗਾ ਮੈਦਾਨ ਵਿੱਚ ਯੋਰ ਅੱਗੇ ਚੋਟੀ ਦਾ, ਉਹ ਬੰਦਾ ਕੋਟੀ ਤੋਂ ਹੀਰਾ ਬਣ ਜੇ ਜਿਹਨੂੰ ਲੱਗ ਜੇ ਇਸ ਖੇਡ ਕਹਿੰਦੇ ਕਬੱਡੀ ਦਾ। ਵੱਡੀ ਖੇਡ ਆ, ਬੱਲੇ ਬੱਲੇ ਹੋ ਗਈ ਆ।
ਲਓ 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 ਨੰਬਰ ਰੇਡਰ ਦਾ। ਬੇਟਾ ਵਾਲੀ ਟਰੈਲੀ ਦੇ ਵਿੱਚ ਜਿਹੜੇ ਵਾਧੂ ਆ ਉਹ ਕਿਰਪਾ ਕਰਕੇ ਨੀਚੇ ਉਤਰ ਜਾਣ, ਮੈਚ ਸਮਾਪਤ ਹੈ। ਲੈ ਵੀ ਬਾਈ ਨੋਟ ਕਰੀ, ਮਾਨ ਸਿੰਘ ਵਾਲੇ ਦੀ ਟੀਮ ਲੈ ਵੀ ਕਾਲੇ ਬਾਈ ਜੇਤੂ ਰਹੀ ਹੈ। ਮਾਨ ਸਿੰਘ ਵਾਲਾ ਆਹ ਮੈਚ ਦੀ ਜੇਤੂ ਰਹੀ ਹੈ। ਮਾਨ ਸਿੰਘ ਵਾਲੇ ਦੇ ਨੰਬਰ ਰਹੇ ਆ ਸਾਢੇ ਦਸ ਤੇ ਪੰਜ ਨੰਬਰ ਰਹੇ ਆ ਜਿਹੜੇ ਵਿਰੋਧੀ ਟੀਮ ਸੂਰਤੀਆਂ ਦੇ। ਆਓ ਜੀ ਝੰਡੂ ਕੇ।